ਕਰੋ, ਬਦਲੀ ਕਰੋ, ਬਦਲੀ ਕਰੋ। ਸੁਨੀਤਾ ਕੰਬੋਜ ਦੀ ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਸਿੱਖਿਆ ਮਾਹੌਲ ਖਰਾਬ ਕਰਨ ਵਾਲੀ ਸੁਨੀਤਾ ਕੰਬੋਜ ਦੀ ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਸੁਨੀਤਾ ਕੰਬੋਜ ਦੀ ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਸਿੱਖਿਆ ਦਾ ਮਾਹੌਲ ਖਰਾਬ ਕਰਨ ਵਾਲੀ ਅਧਿਆਪਕਾ ਦੀ ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਸੁਨੀਤਾ ਕੰਬੋਜ ਦੀ ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਕਰੋ। ਬਦਲੀ ਕਰੋ, ਬਦਲੀ ਕਰੋ। ਸੁਨੀਤਾ ਕੰਬੋਜ ਦੀ ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਸਿੱਖਿਆ ਮਾਹੌਲ ਖਰਾਬ ਕਰਨ ਵਾਲੀ ਸੁਨੀਤਾ ਕੰਬੋਜ ਦੀ ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਸੁਨੀਤਾ ਕੰਬੋਜ ਦੀ ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਸਿੱਖਿਆ ਦਾ ਮਾਹੌਲ ਖਰਾਬ ਕਰਨ ਵਾਲੀ ਅਧਿਆਪਕਾ ਦੀ ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਸੁਨੀਤਾ ਕੰਬੋਜ ਦੀ ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਇੱਕ ਇਹ ਵੀ ਗੱਲ ਹੈ ਕਿ ਕੱਲ੍ਹ ਨੂੰ ਉਹ ਲੇਡੀਜ਼ ਹੈ ਔਰ ਸਾਨੂੰ ਵਾਰ-ਵਾਰ ਇਹ ਸੁਣਨ ਨੂੰ ਮਿਲਦਾ ਹੈ ਕਿ ਉਹ ਜਿੱਥੇ ਵੀ ਲੇਡੀਜ਼ ਕਰਕੇ ਉਹਦੀ ਜ਼ਿਆਦਾ ਸੁਣੀ ਜਾਂਦੀ ਹੈ, ਲੋਕ ਇਸ ਤਰ੍ਹਾਂ ਹੋ ਜਾਂਦਾ ਹੈ। ਤਾਂ ਸਾਨੂੰ ਇਹ ਲੱਗਦਾ ਹੈ ਕਿ ਕਿਤੇ ਬਿਨਾਂ ਵਜ੍ਹਾ ਅਸੀਂ ਸਹੀ ਹੋ ਕੇ ਵੀ ਸਾਡੇ ਵਿੱਚੋਂ ਕੋਈ ਬੰਦੇ ਕਿਸੇ ਨਾਲ ਨਜਾਇਜ਼ ਨਾ ਹੋ ਜੇ।
ਠੀਕ ਹੈ।
ਕਿਉਂਕਿ ਉਹ ਕਹਿ ਦਿੰਦੀ ਹੈ ਕਿ ਮੈਂ ਤਾਂ ਲੇਡੀਜ਼ ਹਾਂ। ਖਾਸ ਕਰਕੇ ਜੈਂਟਸ ਸਟਾਫ ਨੂੰ ਸਾਨੂੰ ਇਹ ਪ੍ਰੋਬਲਮ ਆਉਂਦੀ ਹੈ, ਜੇ ਅਸੀਂ ਕੁਝ ਬੋਲਾਂਗੇ ਵੀ ਤਾਂ ਉਹ ਕੋਈ ਕਿਸੇ ਤਰ੍ਹਾਂ ਦਾ ਵੀ ਇਲਜ਼ਾਮ ਲਾ ਸਕਦੀ ਹੈ।
ਠੀਕ ਹੈ।
ਤਾਂ ਅਸੀਂ ਕਹਿੰਦੇ ਹਾਂ ਕਿ ਉਹਦਾ ਪਿਛਲਾ ਜਿੰਨਾ ਵੀ ਰਿਕਾਰਡ ਹੈ, ਸਾਰਾ ਦੇਖ ਕੇ ਉਸ ਦੇ ਆਧਾਰ ਤੇ ਜਿਹੜਾ ਸਾਨੂੰ ਜਿਹੜਾ ਹੱਲ ਕੀਤਾ ਜਾਵੇ।
ਮੈਂ ਗਗਨਦੀਪ ਕੌਰ, SS mistress, Government Girls School, Mall Road, Bathinda.
ਕਿੰਨੇ ਟਾਈਮ ਤੋਂ ਪੜ੍ਹਾ ਰਹੇ ਹੋ ਇੱਥੇ?
ਮੈਂ 2021 ਤੋਂ।
ਅੱਛਾ।
ਅੱਜ ਕੀ ਮਾਮਲਾ ਜਿਹੜਾ ਤੁਸੀਂ ਦਰੀਆਂ ਤੇ ਬੈਠੇ ਹੋ, ਜਿਹੜਾ ਧਰਨਾ ਲਾਉਣਾ ਪਿਆ?
ਜਿਹੜੇ ਇੱਥੋਂ ਦੇ ਮੈਮ ਨੇ, ਸੁਨੀਤਾ ਕੰਬੋਜ, ਹਿੰਦੀ ਮਿਸਟਰਸ ਹੈ, ਉਹਨਾਂ ਕਰਕੇ ਸਾਰੇ ਸਕੂਲ ਨੂੰ ਪ੍ਰੋਬਲਮ ਆ ਰਹੀ ਹੈ ਸਾਨੂੰ। ਉਹ ਮੈਡਮ ਬਿਨਾਂ ਮਤਲਬ ਤੋਂ ਵੀ ਕੋਈ ਨਾ ਕੋਈ ਮੁੱਦਾ ਬਣਾਉਂਦੇ ਆ ਲੜਾਈ ਦਾ। ਕਦੇ ਜ਼ਿਆਦਾ ਪ੍ਰਿੰਸੀਪਲ ਸਰ ਨਾਲ ਆ ਕੇ ਹਰੇਕ ਗੱਲ ਤੇ ਉਹ ਨੁਕਤਾਚੀਨੀ ਕਰਦੇ ਆ ਵੀ ਐਵੇਂ ਨਹੀਂ ਹੈ, ਵਾਸ਼ਰੂਮ 'ਚ ਪਾਣੀ ਨਹੀਂ ਹੈ, ਜਦ ਕਿ ਸਾਰਾ ਸਾਡਾ ਪ੍ਰਬੰਧ ਬਹੁਤ ਵਧੀਆ ਹੈ। ਜੇ ਕੋਈ ਕਲਾਸ ਖਾਲੀ ਨਹੀਂ ਹੁੰਦੀ ਟੀਚਰਸ ਤੋਂ, ਤਾਂ ਉਹ ਕਹਿੰਦੇ ਤੁਹਾਡੇ ਡਿਸਿਪਲਨ ਨਹੀਂ ਹੈ, ਟੀਚਰ ਕਲਾਸਾਂ ਨਹੀਂ ਲਾਉਂਦੇ, ਜਦ ਕਿ ਇਹ ਸਾਰਾ ਕੁਝ ਬਿਲਕੁਲ ਵੀ ਗਲਤ ਕਹਿ ਰਹੇ ਆ ਜੋ ਵੀ ਕੁਝ ਮੈਡਮ ਕਹਿੰਦੇ ਆ। ਪ੍ਰਿੰਸੀਪਲ ਸਰ ਨੂੰ ਆਉਂਦੇ ਹੀ ਕੋਈ ਕੰਮ ਤੋਂ, ਉਹਨਾਂ ਦਾ ਕੰਮ ਜਿਹੜਾ ਸਕੂਲ ਦਾ ਕਰਨਾ ਹੁੰਦਾ, ਉਹਦੇ ਤੋਂ ਜਿਹੜਾ ਮੁੱਦਾ ਉਹ ਪਾਸੇ ਲੈ ਜਾਂਦੇ ਆ। ਤਾਂ ਮੈਡਮ ਸਵੇਰੇ ਹੀ ਸਰ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਕਦੇ ਉਹ ਪੁਲਿਸ ਨੂੰ ਬੁਲਾ ਲੈਂਦੇ ਆ ਬਿਨਾਂ ਮਤਲਬ ਤੋਂ। ਮੈਨੂੰ ਇੱਥੇ ਪਰੇਸ਼ਾਨੀ ਹੈ, ਜਦ ਕਿ ਇੱਥੇ ਇੰਨੇ ਟੀਚਰ ਹੈ 100 ਤੋਂ ਉੱਪਰ, ਕਦੇ ਵੀ ਕਿਸੇ ਨੂੰ ਕਿਸੇ, ਸਾਡੇ ਪ੍ਰਿੰਸੀਪਲ ਸਰ ਬਹੁਤ ਹੀ ਵਧੀਆ ਹੈ, ਬਹੁਤ ਹੀ ਕੋਆਪਰੇਟ ਹੈ ਔਰ ਬਹੁਤ ਹੀ ਮਿਹਨਤੀ ਹੈ, ਤਾਂ ਸਕੂਲ ਨੂੰ ਅੱਗੇ ਲਿਜਾਣ ਵਾਸਤੇ ਬਹੁਤ ਵਧੀਆ ਕੰਮ ਕਰ ਰਹੇ ਆ, ਪਰ ਇਹ ਮੈਡਮ ਕਰਕੇ ਸਾਰਾ ਸਾਡੇ ਸਕੂਲ ਦਾ ਮਾਹੌਲ ਖਰਾਬ ਹੋ।
ਅੱਛਾ, ਕਲਾਸਾਂ 'ਚ ਸਟੂਡੈਂਟ ਬੈਠੇ ਹੋ ਤੁਸੀਂ, ਦਰੀਆਂ ਤੇ ਬੈਠੇ ਹੋ, ਕਿੰਨਾ ਕੁ ਗਲਤ ਪ੍ਰਭਾਵ ਪੈਂਦਾ ਸਟੂਡੈਂਟ ਤੇ ਜਿਵੇਂ ਤੁਸੀਂ
ਹਾਂਜੀ, ਬਿਲਕੁਲ ਗਲਤ ਪ੍ਰਭਾਵ ਪੈਂਦਾ। ਦਰੀਆਂ ਤੇ ਬਹਿਣ ਦਾ ਕਿਸੇ ਦਾ ਸ਼ੌਂਕ ਨਹੀਂ ਹੈ। ਮਜਬੂਰੀ 'ਚ ਜਦੋਂ ਸਾਡਾ ਸਕੂਲ ਦਾ ਸਾਡੇ ਸੁਣ ਨਹੀਂ ਰਹੇ DO ma'am ਸਾਡੀ ਗੱਲ, ਤਾਂ ਇਸ ਕਰਕੇ।
ਇੱਕ ਸਾਲ ਤੋਂ ਪਰੇਸ਼ਾਨ ਹੋ ਰਹੇ ਹੋ ਤੁਸੀਂ।
ਹਾਂਜੀ।
ਕਦੇ
ਸਰ ਨੇ ਬਹੁਤ ਕੋਆਪਰੇਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਾਰੇ ਸਟਾਫ ਨੇ ਵੀ, ਵੀ ਇਹ ਮੈਮ ਨੂੰ ਅਸੀਂ ਕਿਹਾ ਵੀ ਤੁਸੀਂ ਕੋਈ ਗੱਲ ਹੈਗੀ ਹੈ ਤਾਂ ਉਹਦਾ ਹੱਲ ਹੋ ਜਾਂਦਾ, ਗੱਲ ਕੋਈ ਹੈ ਹੀ ਨਹੀਂ, ਬਿਨਾਂ ਮਤਲਬ ਤੋਂ ਮੁੱਦਾ ਬਣਾਉਂਦੇ ਆ।
ਜਿਵੇਂ ਉਹ ਪੁੱਛਦੇ ਆ ਕੇ, ਕੀ ਉਹਨਾਂ ਕੋਲ ਅਧਿਕਾਰ ਹੈਗਾ ਵੀ ਉਹ ਕਿਸੇ ਨੂੰ ਆ ਕੇ ਟੀਚਰ ਨੂੰ ਪੁੱਛਦੇ ਆ ਵੀ ਡਿਸਿਪਲਿਨ ਨਹੀਂ ਹੈ? ਉਹਨਾਂ ਕੋਲ ਅਧਿਕਾਰ ਹੈਗਾ ਇਹ ਪੁੱਛਣ ਦਾ?
ਟੀਚਰਸ ਨੂੰ ਨਹੀਂ ਪੁੱਛਦੇ, ਪ੍ਰਿੰਸੀਪਲ ਸਰ ਨੂੰ ਹੀ ਕਹਿੰਦੇ ਆ ਜਾ ਕੇ ਵੀ ਡਿਸਿਪਲਿਨ ਨਹੀਂ ਹੈ, ਜਦ ਕਿ ਸਾਡਾ ਸਕੂਲ ਕਦੇ ਵੀ ਜਾ ਕੇ ਸਾਰੇ ਹਾਇਰ ਅਥਾਰਟੀਜ਼ ਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ, ਪੇਰੈਂਟਸ ਨੂੰ ਵੀ ਪਤਾ ਹੈ ਵੀ ਸਾਡੇ ਸਕੂਲ ਦਾ ਕਿੰਨਾ ਵਧੀਆ ਡਿਸਿਪਲਿਨ ਹੈ।
ਇਸ ਸੰਬੰਧੀ DO ma'am ਨਾਲ ਕੋਈ ਗੱਲਬਾਤ ਹੋਈ ਸੀ?
DO ma'am ਨੂੰ ਬੁਲਾਇਆ ਗਿਆ, ਪਰ ਮੈਮ ਆਏ ਨਹੀਂ।
ਨਹੀਂ, ਪਹਿਲਾਂ ਕੋਈ ਸੂਚਨਾ ਦਿੱਤੀ ਸੀ?
ਹਾਂਜੀ, ਹਾਂਜੀ, ਬਹੁਤ ਵਾਰੀ ਸ਼ਿਕਾਇਤਾਂ ਆ ਗਈਆਂ।
ਹੁਣ ਇਹ ਕਦੋਂ ਤੱਕ ਲੱਗੇਗਾ ਧਰਨਾ ਤੁਹਾਡਾ ਜਿਹੜਾ ਬਾਹਰ?
ਅਸੀਂ ਚਾਹੁੰਦੇ ਹਾਂ ਵੀ DO ma'am ਸਾਡੀ ਗੱਲ ਸੁਣਨ ਆ ਕੇ, ਵੀ ਸਾਡਾ ਮਸਲਾ ਹੱਲ ਕੀਤਾ ਜਾਵੇ।
ਸਟੂਡੈਂਟ ਕਲਾਸ 'ਚ ਬੈਠੇ ਨੇ?
ਹਾਂਜੀ।
ਮੈਂ ਗੁਲਵਿੰਦਰ ਕੌਰ, ਵੋਕੇਸ਼ਨਲ ਮਿਸਟਰਸ ਸੀ। ਮੇਰੇ ਸਕੂਲ ਦਾ ਨਾਮ ਹੈਗਾ ਸ਼ਹੀਦ major Ravi Inder Singh senior secondary school, ਮਾਲ ਰੋਡ, ਬਠਿੰਡਾ। ਸਾਡੇ ਇੱਥੇ ਬੈਠਣ ਦਾ ਮਕਸਦ ਸਿਰਫ ਸਾਡੇ ਸਿੱਖਿਆ ਵਿਭਾਗ ਤੱਕ ਸਾਡਾ ਇੱਕ ਸੁਨੇਹਾ ਪਹੁੰਚਾਉਣਾ ਜੀ। ਸਾਡੇ ਨਾਲ ਦੇ ਇੱਥੇ ਸਾਥੀ ਅਧਿਆਪਕ ਨੇ ਇੱਕ, ਮੈਡਮ ਸੁਨੀਤਾ ਕੰਬੋਜ, ਹਿੰਦੀ ਮਿਸਟਰਸ ਨੇ, ਉਹ ਹਿੰਦੀ ਦੀ ਪੋਸਟ ਤੇ। ਉਹਨਾਂ ਨੂੰ ਕੁਛ ਜਾਂ ਆਪਾਂ ਕਹਿ ਸਕਦੇ ਹਾਂ ਵੀ ਪਰਸਨਲ ਪ੍ਰੋਬਲਮ ਆ, ਕੋਈ ਉਹਨਾਂ ਦੀ ਦਿਮਾਗੀ ਪ੍ਰੋਬਲਮ ਆ, ਪਰ ਰੋਜ਼ ਇਹ ਹੁੰਦਾ ਕਿ ਸਕੂਲ ਆਉਂਦੇ ਸਾਰ ਉਹਨਾਂ ਨੇ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਮਸਲਾ ਖੜਾ ਕਰ ਦੇਣਾ ਜੀ।
ਕਾਰਨ?
ਕਾਰਨ ਬਸ ਉਹਨਾਂ ਦੀ ਅੱਜ ਤੱਕ ਸਾਨੂੰ ਤਾਂ ਇਹੀ ਸਮਝ ਨਹੀਂ ਕੀ ਕਾਰਨ ਆ, ਕਿਉਂਕਿ ਬਾਕੀ ਸਾਰੇ ਸਟਾਫ ਨੂੰ ਪ੍ਰੋਬਲਮ ਆਈ, ਉਹਨਾਂ ਨੂੰ ਕੱਲਿਆਂ ਨੂੰ ਹਰ ਰੋਜ਼ ਕੋਈ ਨਾ ਕੋਈ ਉਹਨਾਂ ਨੇ ਪ੍ਰੋਬਲਮ ਕ੍ਰੀਏਟ ਕਰਨੀ ਆ ਵੀ ਅੱਜ ਇਹ ਹੋ ਗਿਆ ਜੀ, ਅੱਜ ਇਹ ਹੋ ਗਿਆ ਜੀ। ਤਾਂ ਫਿਰ ਉਹ ਉਹਨਾਂ ਨੇ ਹਰ ਰੋਜ਼ ਕਿਸੇ ਕਿਸੇ ਸਟਾਫ ਮੈਂਬਰ ਨਾਲ ਲੜਾਈ ਲੈਣੀ ਆ ਜੀ, ਤੇ ਇਹ ਨਹੀਂ ਪਤਾ ਵੀ ਉਹ ਸਾਰਾ ਦਿਨ ਬੋਲੀ ਜਾਣ, ਗਾਲਾਂ ਕੱਢੀ ਜਾਣ ਸਾਨੂੰ, ਜਦੋਂ ਦਿਲ ਕਰਦਾ ਫਿਰ ਪੁਲਿਸ ਬੁਲਾ ਲੈਂਦੇ ਆ ਜੀ। ਤੇ ਇਸ ਤਰ੍ਹਾਂ ਕਰਕੇ ਸਾਰੇ ਸਕੂਲ ਦਾ ਮਾਹੌਲ ਸਾਡੇ ਦਾ ਖਰਾਬ ਹੋ ਰਿਹਾ ਜੀ। ਇੰਨੇ ਸਾਲਾਂ ਦੇ ਵਿੱਚ ਸਾਡੇ ਸਕੂਲ ਦਾ ਰਿਕਾਰਡ ਆ, ਅੱਜ ਤੱਕ ਸਾਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਈ ਸੀ, ਬਟ ਸਿਰਫ ਤੇ ਸਿਰਫ ਇੱਕੋ ਟੀਚਰ ਕਰਕੇ ਅੱਜ ਸਾਰੇ ਸਕੂਲ ਦਾ ਮਾਹੌਲ ਖਰਾਬ ਹੋ ਚੁੱਕਿਆ। ਅਸੀਂ ਬਸ ਆਪਣੇ ਵਿਭਾਗ ਤੱਕ ਇਹੀ ਸੁਨੇਹਾ ਲਾਉਣਾ ਚਾਹੁੰਦੇ ਹਾਂ ਜੀ ਕਿ ਸਾਡੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਵੀ ਸਾਨੂੰ ਇਸ ਸਮੱਸਿਆ ਤੋਂ ਬਾਹਰ ਕੱਢਿਆ ਜਾਵੇ, ਕਿਉਂਕਿ ਇਕੱਲੇ ਅਸੀਂ ਨਹੀਂ ਹਰਾਸ ਹੁੰਦੇ। ਜਦੋਂ ਸਵੇਰੇ ਆਉਂਦੇ ਸਾਰ ਹੀ ਸਕੂਲ ਦੇ ਵਿੱਚ ਕਲੇਸ਼ ਖੜਾ ਹੋ ਜਾਂਦਾ, ਤਾਂ ਉਹਦੇ ਵਿੱਚ ਸਾਡੇ ਸਟੂਡੈਂਟਸ ਦਾ ਬਹੁਤ ਵੱਡਾ ਨੁਕਸਾਨ ਹੈ ਜੀ।
ਅੱਛਾ, ਕਿੱਥੋਂ ਆਏ ਨੇਗੇ ਇਹ? ਜੇ ਮੈਡਮ ਦੀ ਗੱਲ ਕੀਤੀ ਜਾਵੇ, ਕਿੰਨੇ ਸਾਲਾਂ ਤੋਂ ਪੜ੍ਹਾ ਰਹੇ?
ਇਹ ਸਾਡੇ ਕੋਲੇ ਆਇਆਂ ਨੂੰ ਉਹਨਾਂ ਨੂੰ ਲਗਭਗ ਸਾਲ ਸਵਾ ਸਾਲ ਹੋ ਗਿਆ ਜੀ। ਇਹ ਫਾਜ਼ਿਲਕਾ ਸਾਈਡ ਤੋਂ ਆਉਂਦੇ ਆ ਜੀ ਮੈਡਮ। ਇੱਥੋਂ ਪਹਿਲਾਂ ਵੀ ਸਾਨੂੰ 6 ਕੁ ਮਹੀਨੇ ਪਹਿਲਾਂ ਵੀ ਪ੍ਰੋਬਲਮ ਆਈ ਸੀ ਵੀ ਕਿਸੇ ਹੋਰ ਸਾਥੀ ਟੀਚਰ ਨਾਲ ਹੱਥੋਂ ਪਾਈ ਹੋਏ ਮੈਡਮ। ਅਸੀਂ ਉਸ ਟਾਈਮ ਵੀ DO ਦਫ਼ਤਰ ਤੱਕ ਵੀ, DPI ਤੱਕ ਵੀ ਆਪਦੀ ਆਵਾਜ਼ ਪਹੁੰਚਾਈ। ਉਹ ਕੁਝ ਸਮੇਂ ਲਈ ਮੈਡਮ ਨੂੰ ਇੱਥੋਂ ਬਦਲ ਕੇ ਕਿਸੇ ਹੋਰ ਸਕੂਲ ਦੇ ਵਿੱਚ ਭੇਜ ਦਿੱਤਾ ਗਿਆ, ਪਰ 2-4 ਮਹੀਨਿਆਂ ਬਾਅਦ ਫੇਰ ਮੈਡਮ ਇੱਥੇ ਵਾਪਸ ਆ ਗਏ ਤੇ ਇੱਥੇ ਆਉਣ ਤੋਂ ਬਾਅਦ ਉਹ ਪ੍ਰੋਬਲਮ ਜਿਉਂ ਦੀ ਤਿਉਂ ਆਈ।
ਅੱਛਾ, ਜੇ ਗੱਲ ਕੀਤੀ ਜਾਵੇ ਉਹਨਾਂ ਦੇ ਪਰਿਵਾਰ ਨਾਲ ਕੋਈ ਗੱਲ ਤਾਲਮੇਲ ਹੋਇਆ ਜਾਂ ਕੋਈ ਵੱਡੇ ਅਧਿਕਾਰੀ ਨਾਲ ਕੋਈ ਤਾਲਮੇਲ ਹੋਇਆ ਤੁਹਾਡੇ?
ਨਹੀਂ, ਦੇਖੋ ਜੀ, ਜਿੱਥੋਂ ਤੱਕ ਉਹਨਾਂ ਦੇ ਪਰਿਵਾਰ ਦਾ ਸਵਾਲ ਆ, ਤਾਂ ਉਹਨਾਂ ਦੇ ਪਰਿਵਾਰ ਬਾਰੇ ਸਾਨੂੰ ਬਹੁਤੀ ਜਾਣਕਾਰੀ ਨਹੀਂ, ਕਿਉਂਕਿ ਮੈਡਮ ਕਦੇ ਕਿਸੇ ਦੇ ਇੰਨਾ ਨੇੜੇ ਤਾਂ ਹੋਈ ਨਹੀਂ ਵੀ ਉਹਦੇ ਪਰਿਵਾਰ ਬਾਰੇ ਕੋਈ ਜਾਣ ਸਕੇ ਉਹਨਾਂ ਦੇ ਬਾਰੇ, ਕਿਉਂਕਿ ਉਹਨਾਂ ਨੇ ਤਾਂ ਪਹਿਲੇ ਦਿਨ ਤੋਂ ਹੀ, ਜਿੱਦਣ ਤੋਂ ਆਏ ਆ, ਸਾਰਿਆਂ ਦੇ ਨਾਲ ਹੀ। ਇਹ ਨਹੀਂ ਪਤਾ ਜੀ ਇੱਥੇ ਹੁਣ ਮੇਰੇ ਕੋਲੇ ਬੈਠੇ, ਇੱਕਦਮ ਬੈਠੇ ਮੇਰੇ ਗਲ ਪੈ ਜਾਣ, ਵੀ ਕਿਹੜੀ ਗੱਲ ਤੋਂ ਉਹਨਾਂ ਨੇ ਕਿੱਥੋਂ ਕਿਹਨੂੰ ਕੀ ਬੋਲਣਾ, ਕੁਛ ਨਹੀਂ ਪਤਾ ਜੀ। ਸਾਰਾ ਸਾਰਾ ਦਿਨ ਮੈਡਮ ਦਫ਼ਤਰ 'ਚ ਬੈਠੇ ਰਹਿੰਦੇ ਆ। ਪ੍ਰਿੰਸੀਪਲ ਸਰ ਨੂੰ ਸਾਡੇ ਨੂੰ ਬਹੁਤ ਹਰਾਸ ਕੀਤਾ ਜਾਂਦਾ ਜੀ ਉਹਨਾਂ ਵੱਲੋਂ, ਤੇ ਉਹ ਅਖੀਰ ਨੂੰ ਪ੍ਰਿੰਸੀਪਲ ਸਰ ਵਿਚਾਰੇ ਫਿਰ ਵੀ ਚੁੱਪ ਰਹਿੰਦੇ ਆ, ਉਹ ਕਦੇ ਕੁਛ ਨਹੀਂ ਬੋਲਦੇ। ਇਹ ਨਹੀਂ ਪਤਾ ਕਿ ਜੇ ਸਾਡੇ ਵਰਗਾ ਕੋਈ ਕੋਲ ਦੀ ਲੰਘਿਆ ਗਾ, ਚਲੋ, ਤਾਂ ਉਹ ਉੱਠ ਕੇ ਸਾਡੇ ਗਲ ਪੈ ਜਾਣ।
ਕਿੰਨੇ ਟਾਈਮ ਤੋਂ ਨਹੀਂ ਆ ਰਹੇ ਨੇ ਸਕੂਲ?
ਉਹ ਸਕੂਲ ਆਉਂਦੇ ਆ ਜੀ, ਕਦੇ ਆਉਂਦੇ ਆ, ਕਦੇ ਨਹੀਂ ਆਉਂਦੇ। ਹੁਣ ਵੀ, ਅੱਜ ਵੀ ਉਹਨਾਂ ਦਾ ਕੋਈ ਛੁੱਟੀ ਨੂੰ ਲੈ ਕੇ ਇਸ਼ੂ ਸੀ, ਕਿਸੇ ਦਿਨ ਕੋਈ ਨਹੀਂ ਆਏ ਹੋਣੇ, ਉਹਨਾਂ ਦੀ ਛੁੱਟੀ ਭਰੀ ਗਈ ਹੋਣੀ ਆ, ਤੇ ਕਹਿੰਦੇ ਵੀ ਹਾਂ ਹਾਂ, ਮੇਰੀ ਉਹ ਛੁੱਟੀ ਐਡਜਸਟ ਕਰੋ, ਵੀ ਮੇਰੀ ਛੁੱਟੀ ਨਾ ਭਰੀ ਜਾਵੇ। ਹੁਣ ਪ੍ਰਿੰਸੀਪਲ ਸਰ ਉਹ ਤਾਂ ਆਪਦੇ ਨਿਯਮਾਂ ਦੇ ਬੱਝੇ ਆ ਜੀ, ਉਹਨਾਂ ਨੇ ਤਾਂ ਨਿਯਮ ਅਨੁਸਾਰ ਹੀ ਕਾਰਵਾਈ ਕਰਨੀ ਆ।
ਤੇ ਅੱਜ ਫਿਰ ਪੜ੍ਹਾਈ ਬੱਚੇ ਜਿਹੜੇ?
ਹੁਣ ਬੱਚੇ, ਅਸੀਂ ਵੀ ਮਜਬੂਰ ਹਾਂ ਜੀ, ਕਿਉਂਕਿ ਇਹ ਤਾਂ ਸਾਡਾ ਹੁਣ ਰੋਜ਼ ਦਾ ਕੰਮ ਬਣਿਆ ਹੋਇਆ। ਜਦੋਂ ਉਹ ਕਿਸੇ ਸਾਥੀ ਟੀਚਰ ਦੇ ਗਲ ਪੈ ਜਾਂਦੇ ਆ ਤਾਂ ਸਾਨੂੰ ਰੁਕਣਾ ਵੀ ਪੈਂਦਾ ਗਾ। ਤੇ ਪਰ ਸਾਨੂੰ ਇਹ ਲੱਗਦਾ ਗਾ ਵੀ ਅੱਜ ਤਾਂ ਇੱਕ ਦਿਨ ਦੀ ਗੱਲ ਆ, ਇਹ ਰੋਜ਼-ਰੋਜ਼ ਬੱਚਿਆਂ ਦਾ ਨੁਕਸਾਨ ਹੋਣ ਨਾਲੋਂ ਜੇ ਵਿਭਾਗ ਸਾਡੀ ਆਵਾਜ਼ ਸੁਣੇ, ਉਹ ਮੈਡਮ ਦਾ ਕੋਈ ਹੱਲ ਕੀਤਾ ਜਾਵੇ।
ਕਿੰਨੇ ਟਾਈਮ ਤੋਂ ਪਰੇਸ਼ਾਨੀ ਹੋ ਰਹੀ ਹੈ ਤੁਹਾਨੂੰ?
ਇਹ ਜਿੱਦਣ ਦੇ ਆਏ ਆ, ਸਾਨੂੰ ਤਾਂ ਉਦਣ ਦੀ ਵੀ ਪਰੇਸ਼ਾਨੀ ਹੈ।
ਸਰ, ਮੇਰਾ ਨਾਮ ਸੁਨੀਤਾ ਕੰਬੋਜ।
ਕੀ ਪੋਸਟ ਆ ਤੁਹਾਡੀ ਸਕੂਲ?
ਸਰ, ਮੇਰੀ ਹਿੰਦੀ ਮਿਸਟਰਸ ਦੀ ਪੋਸਟ ਹੈ।
ਇੱਕ ਤੁਹਾਡੇ ਖਿਲਾਫ ਸਾਰੇ ਸਟਾਫ ਵੱਲੋਂ ਧਰਨਾ ਲਾਇਆ ਗਿਆ ਔਰ ਉਹਨਾਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਆ ਵੀ ਉਹਨਾਂ ਵੱਲੋਂ ਪੂਰੇ ਸਟਾਫ ਨੂੰ ਪਰੇਸ਼ਾਨ ਕੀਤਾ ਜਾ ਰਿਹਾ।
ਇਹ ਇਲਜ਼ਾਮ ਬਿਲਕੁਲ ਝੂਠੇ ਔਰ ਬੇਬੁਨਿਆਦ ਨੇ। ਪੂਰੇ ਸਕੂਲ ਦੇ ਵਿੱਚ ਕੈਮਰੇ ਲੱਗੇ ਹੋਏ ਨੇ ਔਰ ਮੇਰੀ ਪ੍ਰਿੰਸੀਪਲ ਸਾਹਿਬਾਨ ਨੂੰ ਵਾਰ-ਵਾਰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਕੈਮਰੇ ਸਿਰਫ ਗਰਾਊਂਡ ਫਲੋਰ ਤੇ ਨਹੀਂ ਲਗਾਏ ਜਾਣ, ਬਲਕਿ ਜਿਸ ਤਰ੍ਹਾਂ ਦੇ ਸਕੂਲ ਦੇ ਹਾਲਾਤ ਨੇ, ਹਰ ਇੱਕ ਫਲੋਰ ਤੇ ਕੈਮਰੇ ਜ਼ਰੂਰ ਲਗਵਾਏ ਜਾਣ, ਕਿਉਂਕਿ ਇਸ ਸਕੂਲ ਦੇ ਵਿੱਚ ਮੇਰੇ ਨਾਲ ਮੰਦਭਾਗੀ ਘਟਨਾਵਾਂ ਵਾਪਰ ਰਹੀਆਂ ਨੇ। ਹੱਥੋਂ ਪਾਈ ਤੱਕ ਹੋਈ ਹੈ। ਪਿਛਲੇ ਕੁ ਸਾਲ ਮੇਰੇ ਸਟਾਫ ਰੂਮ ਦੇ ਵਿੱਚ, ਪ੍ਰਿੰਸੀਪਲ ਦਫ਼ਤਰ ਦੇ ਬਿਲਕੁਲ ਸਾਹਮਣੇ ਸਟਾਫ ਰੂਮ ਬਣਿਆ ਸੀਗਾ, ਕਮਰਾ ਨੰਬਰ 14। ਇੱਥੇ ਗਰਾਊਂਡ ਫਲੋਰ ਤੇ ਹੀ ਚਾਰ ਸਟਾਫ ਰੂਮ ਬਣੇ ਹੋਏ ਨੇ ਲੇਡੀ ਸਟਾਫ ਦੇ ਔਰ ਇੱਕ ਸਟਾਫ ਰੂਮ ਜੈਂਟ ਸਟਾਫ ਦਾ ਹੈ। ਮੈਂ ਇੱਕ ਡਾਈਵੋਰਸਡ ਲੇਡੀ ਹਾਂ। ਮੈਂ ਆਪਣੇ ਅਫਸਰ ਮਾਨਯੋਗ ਡੀਪੀਆਈ ਸਾਹਿਬ ਦੇ ਹੁਕਮ ਮੰਨ ਕੇ ਬਗੈਰ ਕਿਸੇ ਪੜਤਾਲ ਤੋਂ ਇਸ ਸਕੂਲ ਦੇ ਵਿੱਚ ਉਹਨਾਂ ਨੇ ਮੈਨੂੰ ਹੱਸਦੇ ਖੇਡਦੇ ਭੇਜਿਆ ਹੈ। ਮੇਰਾ ਮੂੰਹ ਮਿੱਠਾ ਕਰਕੇ ਭੇਜਿਆ ਕਿ ਮੈਡਮ, ਜਿੱਥੋਂ ਤੁਸੀਂ ਕਲੇਸ਼ ਹੈਗਾ, ਉਹ ਸਕੂਲ ਦੇ ਵਿੱਚ ਰਹਿ ਕੇ ਤੁਸੀਂ ਕੀ ਕਰਨਾ ਹੈ? ਉਹਨਾਂ ਨੇ ਮੈਨੂੰ ਲਿਸਟ ਦਿੱਤੀ। ਉਸ ਲਿਸਟ ਦੇ ਵਿੱਚ, ਕਿਉਂਕਿ ਮੈਨੂੰ ਡਰਾਈਵਿੰਗ ਨਹੀਂ ਆਉਂਦੀ, ਮੈਂ ਬਠਿੰਡਾ ਸਟੇਸ਼ਨ ਸਿਲੈਕਟ ਕੀਤਾ ਕਿ ਅਬੋਹਰ ਤੋਂ ਬਠਿੰਡਾ ਡੇਲੀ ਅਪ ਡਾਊਨ ਕਰਨਾ ਸੌਖਾ ਹੁੰਦਾ ਹੈ। ਜਦੋਂ ਮੈਂ ਸਕੂਲ 'ਚ 16 ਮਾਰਚ 2024 ਨੂੰ ਜੁਆਇਨ ਕੀਤਾ ਤੇ ਸਾਡੇ ਪ੍ਰਿੰਸੀਪਲ ਸਰਦਾਰ ਕੁਲਵਿੰਦਰ ਸਿੰਘ ਢਿੱਲੋਂ ਜੀ ਦਾ ਕਹਿਣਾ ਸੀਗਾ ਕਿ ਜੇਕਰ 1 ਮਿੰਟ ਵੀ ਅਗਰ ਤੁਸੀਂ ਲੇਟ ਹੋ ਜਾਂਦੇ ਹੋ ਤਾਂ ਤੁਹਾਡੀ ਇੱਕ ਤਿਹਾਈ ਛੁੱਟੀ ਲੱਗ ਜਾਵੇਗੀ। ਜਿਸ ਦੇ ਚਲਦੇ ਮੈਂ 5:30 ਵਜੇ ਆਪਣੇ ਘਰੇਲੂ ਸਥਾਨ ਅਬੋਹਰ ਤਹਿਸੀਲ ਅਬੋਹਰ ਤੋਂ ਨਿਕਲ ਜਾਂਦੀ ਹਾਂ। ਹੁਣ ਬੱਸ ਡਰਾਈਵਰ ਹੈ ਜਾਂ ਰਸਤੇ ਵਿੱਚ ਕੋਈ ਨਾਕਾ ਚੈੱਕ ਕਰਨ ਵਾਲਾ ਹੈ ਜਾਂ ਹੋਰ ਕੋਈ ਡੇਲੀ ਟਰੈਵਲ ਕਰ ਰਿਹਾ ਹੈ। ਮੈਨੂੰ 18-19 ਸਾਲ ਟਰੈਵਲਿੰਗ ਦਾ ਕਰਦੇ ਕਰਦੇ ਹੋ ਗਏ ਨੇ। 13 ਸਾਲ ਮੈਂ ਆਪਣੇ ਜ਼ਿਲ੍ਹੇ ਨੂੰ ਛੱਡ ਕੇ ਮੈਂ ਤਰਨਤਾਰਨ ਡਿਊਟੀ ਬਖੂਬੀ ਦਿੱਤੀ। ਮੈਂ ਧੰਨਵਾਦ ਕਰਦੀ ਹਾਂ ਉਸ ਮਾਝੇ ਬੈਲਟ ਦਾ, ਡੀਓ ਦਫ਼ਤਰ ਤਰਨਤਾਰਨ ਦਾ, ਕਿ ਉਹਨਾਂ ਨੇ ਮੈਨੂੰ ਬਈ ਸਹੀ ਸਲਾਮਤ ਆਪਣੇ ਜ਼ਿਲ੍ਹੇ ਵਿੱਚ ਭੇਜਿਆ। ਪਰੰਤੂ ਇਹਨਾਂ ਸਕੂਲਾਂ ਦੇ ਹਾਲਾਤ ਇੰਨੇ ਕੁ ਜ਼ਿਆਦਾ ਵਿਗੜੇ ਹੋਏ ਨੇ, ਇਹਨਾਂ ਦੇ ਬੇਬੁਨਿਆਦ ਇਹ ਸ਼ਿਕਾਇਤਾਂ ਨੇ। ਇਹ ਲੋਕਲ ਸਟਾਫ ਦੇ ਅਕੋਰਡਿੰਗ ਸਾਰਾ ਸਕੂਲ ਮੇਨਟੇਨ ਕੀਤਾ ਜਾ ਰਿਹਾ ਹੈ। ਕਈ ਵਾਰੀ ਸਾਡੇ ਮਾਪਿਓ ਨਾਲ, ਬੱਚਿਆਂ ਦੇ ਮਾਪਿਓ ਵੀ ਆਉਂਦੇ ਨੇ, ਉਹਨਾਂ ਨਾਲ ਵੀ ਦੁਰਵਿਵਹਾਰ ਕੀਤਾ ਜਾ ਰਿਹਾ ਹੈ। ਮੇਰੇ ਸਾਹਮਣੇ ਦੁਰਵਿਵਹਾਰ ਹੋ ਰਿਹਾ, ਜਦੋਂ ਸਾਡਾ ਅੰਦਰੋਂ ਕਲੇਜਾ ਰੋਂਦਾ ਹੈ ਕਿ ਅਸੀਂ ਇਹਨਾਂ ਬੱਚਿਆਂ ਦੀ ਹੀ ਕਮਾਈ ਲੈ ਰਹੇ ਹਾਂ। ਇਹਨਾਂ ਦੀ ਹਿੰਮਤ ਲਗਾਤਾਰ ਵੱਧ ਰਹੀ ਹੈ। 1 ਮਿੰਟ ਲੇਟ ਹੋਣ ਤੇ ਮੇਰੀ ਲੇਟ ਵੀ ਨਹੀਂ ਸੀਗਾ। 22 ਮਾਰਚ ਨੂੰ ਮੈਂ ਪੂਰੇ ਟਾਈਮ ਤੇ ਸੀਗੀ। ਇੱਕ ਅੱਧੇ ਸਕਿੰਟ ਦਾ ਉੱਪਰ ਨੀਚੇ ਇਹਨਾਂ ਨੇ ਮੈਨੂੰ ਕੀ ਕਰਨਾ? ਇਹਨਾਂ ਨੇ ਇੱਕ ਤਿਹਾਈ ਛੁੱਟੀ ਲਾਈ, ਬਾਅਦ ਚ ਮੇਰੀ ਇੱਕ ਕਮਾਈ ਛੁੱਟੀ ਲੱਗੀ, ਜਿਸ ਦੇ ਚਲਦੇ, ਜਿਸ ਬਾਬਤ ਮੈਂ ਪ੍ਰਿੰਸੀਪਲ ਦਫ਼ਤਰ ਵਿੱਚ ਅੱਜ ਗਈ ਹਾਂ। ਪ੍ਰਿੰਸੀਪਲ ਦਫ਼ਤਰ ਵੱਲੋਂ ਵਿੱਚ ਟੇਬਲ ਤੇ ਮੇਰਾ ਸਮਾਨ ਪਿਆ ਸੀਗਾ, ਉਹਨਾਂ ਵੱਲੋਂ ਮੇਰਾ ਸਮਾਨ ਚੁੱਕ ਕੇ ਡਸਟਬਿਨ, ਪੀਅਨ ਨੂੰ ਇਹ ਕਿਹਾ ਕਿ ਇਹ ਜਿਹੜੇ ਬੰਡਲ ਹੈ, 9ਵੀਂ ਈ ਜਮਾਤ ਦਾ ਬੱਚਿਆਂ ਦਾ ਬਾਈ ਮੰਥਲੀ ਪੇਪਰ ਮੇਰੇ ਹੱਥ 'ਚ ਸੀ, ਡਾਇਰੀ ਸੀਗੀ। ਇੱਕ ਦੂਰ ਦੁਰਾਡੇ ਤੋਂ ਕੋਈ ਔਰਤ ਆ ਰਹੀ ਹੈ ਐਗਜ਼ੈਂਪਟਡ ਕੈਟਾਗਰੀ ਵਿੱਚ, ਡਿਵੋਰਸ ਕੈਟਾਗਰੀ ਦੇ ਵਿੱਚ, ਉਹਦੇ ਨਾਲ ਇਦਾਂ ਦੁਰਵਿਵਹਾਰ ਕੀਤਾ ਜਾ ਰਿਹਾ ਕਿ ਸ਼ਰੇਆਮ ਪੀਅਨ ਦੇ ਸਾਹਮਣੇ ਇਹ ਗੱਲ ਕਹੀ ਜਾ ਰਹੀ ਹੈ ਕਿ ਇਹਨਾਂ ਦਾ ਇਹ ਸਮਾਨ ਚੁੱਕ ਕੇ ਡਸਟਬਿਨ ਦੇ ਵਿੱਚ ਚੁੱਕ ਸੁੱਟ ਦਿਓ।
ਸ਼ਿਕਾਇਤ ਕੀਤੀ ਤੁਸੀਂ?
ਵਾਰ-ਵਾਰ ਇਸ ਸਕੂਲ ਦੇ ਵਿੱਚ ਦੁਰਘਟਨਾਵਾਂ ਵਾਪਰ ਰਹੀਆਂ ਨੇ, ਹੱਥੋਂ ਪਾਈ। ਇਸ ਤੋਂ ਪਹਿਲੇ ਮੇਰੇ ਦੋਨੋਂ ਫੋਨ ਸਟਾਫ ਰੂਮ ਦੇ ਵਿੱਚੋਂ 14 ਨੰਬਰ ਕਮਰੇ ਵਿੱਚੋਂ ਖੋਹ ਲਏ ਗਏ ਸੀਗੇ। ਲਿਖਤੀ ਸਟਾਫ ਡੀਓ ਉਸ ਟਾਈਮ ਸ਼ਿਵਪਾਲ ਜੀ ਦੇ ਜਦੋਂ ਇੱਥੇ ਹੈਗੇ ਸੀਗੇ ਸਾਡੇ ਮਾਨਯੋਗ, ਉਹਨਾਂ ਦੇ ਦੌਰਾਨ ਮੈਂ ਲਿਖਤੀ ਸ਼ਿਕਾਇਤ ਦਿੱਤੀ ਔਰ ਇਹ ਵੀ ਲਿਖਿਆ ਕਿ ਜੇ ਇਹ ਘਟਨਾ ਮੇਰੇ ਨਾਲ ਇਸ ਸਕੂਲ ਦੇ ਵਿੱਚ ਵਾਪਰ ਗਈ ਹੈ, ਭਵਿੱਖ ਵਿੱਚ ਵੀ ਕੁਝ ਹੋਰ ਵਾਪਰ ਸਕਦਾ ਹੈ, ਜਿਸ ਦੇ ਚਲਦੇ ਉਹਨਾਂ ਨੇ ਮੈਨੂੰ ਤਾਂ ਬੰਗੀ ਰੁੱਗੂ ਸਕੂਲ ਦੇ ਵਿੱਚ ਭੇਜ ਦਿੱਤਾ, ਜੋ ਕਿ ਮੇਰੇ ਘਰੇਲੂ ਸਥਾਨ ਤੇ ਹੋਰ ਵੀ ਜ਼ਿਆਦਾ ਦੂਰ ਸਟੇਸ਼ਨ ਹੈਗਾ ਸੀਗਾ। ਜਦੋਂ ਮੈਂ ਪਰਤ ਕੇ ਕਿਸੇ ਦੇ ਸਹਿਯੋਗ ਨਾਲ ਪਰਤ ਕੇ ਇਸ ਸਕੂਲ, ਕਿਉਂਕਿ ਇਹ ਮੇਰਾ ਪਿੱਤਰੀ ਸਟੇਸ਼ਨ ਹੈ, ਆਉਣ ਜਾਣ ਦੀ ਵੀ ਸਹੂਲਤ ਹੁੰਦੀ ਹੈ, ਮੈਂ ਰਾਤ ਨੂੰ, ਸ਼ਾਮ ਨੂੰ ਬੱਸਾਂ ਦਾ ਵੀ ਹੈਗਾ ਹੈ। ਔਰ ਜਦੋਂ ਮੈਂ ਵਾਪਸ ਆਈ ਤੇ ਇਹਨਾਂ ਵੱਲੋਂ ਇਸ ਮਾਹੌਲ ਦੇ ਵਿੱਚ ਕਿਸੇ ਕਿਸਮ ਦਾ ਕੋਈ ਸੁਧਾਰ ਨਹੀਂ ਦਿੱਤਾ ਗਿਆ। ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ, ਉਹਨਾਂ ਨੂੰ ਬਿਲਕੁਲ ਲਗਾਤਾਰ ਸ਼ਹਿ ਦਿੱਤੀ ਜਾ ਰਹੀ ਹੈ। ਸਾਡਾ ਲੋਕਲ ਸਟਾਫ ਦੇ ਅਕੋਰਡਿੰਗ ਇਹ ਬਠਿੰਡਾ ਜ਼ਿਲ੍ਹੇ ਦਾ ਇਹ ਸਕੂਲ ਚੱਲ ਰਿਹਾ। ਕੋਈ ਦੂਰੋਂ ਸਕੂਲ ਦੇ ਵਿੱਚ ਆ ਰਿਹਾ, ਨਾ ਤਾਂ ਉਹਦੇ ਵਾਸਤੇ ਨਾਰਮਲ ਪਾਣੀ ਹੈ ਪੀਣ ਨੂੰ, ਨਾ ਹਾਜ਼ਰੀ ਰਜਿਸਟਰ ਟਾਈਮ ਨਾਲ ਕੱਢੇ ਜਾ ਰਹੇ ਹੈ। 7:30 ਵਜੇ, ਅੱਜ ਮੈਂ 7:30 ਤੋਂ ਵੀ ਕੁਝ ਦੇਰ ਪਹਿਲੇ ਇਹ ਸਕੂਲ ਦੇ ਵਿੱਚ ਪਹੁੰਚ ਗਈ ਸੀ। ਇਹ ਜਵਾਨ ਕੁੜੀਆਂ ਸਾਡੇ ਸਕੂਲ ਦੇ ਵਿੱਚ ਐਂਟਰ ਕਰ ਰਹੀਆਂ ਨੇ, ਬੱਚੇ ਸਾਡੇ ਸਕੂਲ ਦੇ ਵਿੱਚ ਐਂਟਰ ਕਰ ਰਹੇ ਨੇ, ਪਰ ਹਾਜ਼ਰੀ ਲਗਾਉਣ ਲਈ ਮੈਨੂੰ 7:30 ਅਟੈਂਡੈਂਸ ਰਜਿਸਟਰ ਇਸ ਲਈ ਨਹੀਂ ਦਿੱਤਾ ਜਾ ਰਿਹਾ ਕਿਉਂਕਿ ਇਹਨਾਂ ਦਾ ਲੋਕਲ ਸਟਾਫ ਹੈ, ਆਪਣੀ ਮਰਜ਼ੀ ਨਾਲ 10-15 ਮਿੰਟ ਪਹਿਲੇ ਹਾਜ਼ਰੀ ਇੱਕ ਕੱਢਣਗੇ। ਲੋਕਲ ਸਟਾਫ ਇਹਨਾਂ ਦਾ ਪੂਰੇ ਟਾਈਮ ਤੋਂ ਉਹਨਾਂ ਨੂੰ ਐਡਜਸਟ ਕੀਤਾ ਜਾ ਰਿਹਾ, 10-10, 15-15 ਮਿੰਟ ਪੀਰੀਅਡ ਛੱਡੇ ਜਾ ਰਹੇ ਉਹਨਾਂ ਵੱਲੋਂ। ਇਹ ਸਾਰੀ ਚੀਜ਼ਾਂ ਦੇ ਚਲਦੇ ਆਪਣੇ ਫਾਇਦੇ, ਆਪਣੇ ਸਟਾਫ ਦੇ ਫਾਇਦੇ ਲੈਣ ਲਈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਿੰਸੀਪਲ ਕੁਲਵਿੰਦਰ ਸਿੰਘ। ਮੈਂ ਬਤੌਰ ਪ੍ਰਿੰਸੀਪਲ ਸ਼ਹੀਦ ਮੇਜਰ ਰਵਿੰਦਰ ਸਿੰਘ ਸੰਧੂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਮਾਲ ਰੋਡ ਬਠਿੰਡਾ ਵਿਖੇ ਆਪਦੀ ਡਿਊਟੀਆਂ ਜਿਹੜੀ ਹੈਗੀ ਨਿਭਾ ਰਿਹਾ ਜੀ।
ਲਗਾਤਾਰ ਜੀ ਪਿਛਲੇ ਕੁਝ ਸਮੇਂ ਤੋਂ ਸਾਡੇ ਕੋਲ ਇੱਕ ਹਿੰਦੀ ਅਧਿਆਪਕਾ, ਜਿਨ੍ਹਾਂ ਦੀ ਪ੍ਰਬੰਧਕੀ ਆਧਾਰ ਤੇ ਪਿਛਲੇ ਜਿਹੜੇ ਸਕੂਲਾਂ ਤੋਂ, ਵੱਖ-ਵੱਖ ਸਕੂਲਾਂ ਤੋਂ ਸ਼ਿਕਾਇਤਾਂ ਦੇ ਆਧਾਰ ਤੇ ਹੁੰਦੀ ਆਈ ਹੈ, ਉਹਨਾਂ ਦੀ ਬਦਲੀ ਸਾਡੇ ਸਕੂਲ 'ਚ ਕੀਤੀ ਗਈ ਸੀਗੀ। ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਹੈਗਾ ਮਾਹੌਲ ਬੜਾ ਤਣਾਅਪੂਰਨ ਰਹਿ ਰਿਹਾ ਜੀ। ਉਸ ਦੇ ਸਬੰਧ ਦੇ ਵਿੱਚ ਅੱਜ ਜਿਹੜੇ ਹੈਗੇ ਆ ਅਧਿਆਪਕਾਂ ਵੱਲੋਂ ਇਹ ਧਰਨਾ ਲਗਾਇਆ ਗਿਆ ਹੈ। ਇਸ ਸੰਬੰਧੀ ਅਸੀਂ ਆਪਦੇ ਉੱਚ ਅਧਿਕਾਰੀ, ਜ਼ਿਲ੍ਹਾ ਸਿੱਖਿਆ ਅਫਸਰ ਜਿਹੜੇ ਹੈਗੇ ਸਾਡੇ ਸਾਹਿਬਾਨ, ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਗਿਆ ਜੀ। ਛੇਤੀ ਹੀ ਇਸ ਮਸਲੇ ਦਾ ਹੱਲ ਜਿਹੜਾ ਹੈਗਾ ਵਿਭਾਗ ਦੁਆਰਾ ਕਰ ਦਿੱਤਾ ਜਾਵੇ। ਧੰਨਵਾਦ।